ਦੇਖੋ ਅੱਜ ਅਸੀਂ ਜੋ ਭਗਵਾਨਤ ਮਾਨ ਨੇ ਲੈਂਡ ਪੂਰਨ ਪਾਲਸੀ ਜਾਰੀ ਕੀਤੀ ਹੈ ਜਿਹਦੇ ਤਹਿਤ 65000 ਏਕੜ ਵੱਖ-ਵੱਖ ਜ਼ਿਲ੍ਹਿਆਂ ਦੀ ਜ਼ਮੀਨ ਉਹਦੇ ਵਿੱਚ ਆਈ ਹੈ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਆ ਗਿਆਂ ਤੁਹਾਨੂੰ ਮਾਨਸਾ ਜ਼ਿਲ੍ਹੇ ਦੀ ਵੀ 218 ਏਕੜ 212 ਏਕੜ ਜ਼ਮੀਨ ਮਤਲ ਲੈਂਡ ਪੂਰਨ ਪਾਲਸੀ ਦੇ ਤਹਿਤ ਉਹਨਾਂ ਨੇ ਰੋਕਣੀ ਹੈ ਉਹਦੇ ਤੇ ਅਸੀਂ ਪ੍ਰੋਗਰਾਮ ਵੀ ਦਿੱਤੇ ਹੋਏ ਨੇ ਕਈ ਇਕ ਤਾਂ 30 ਤਰੀਕ ਨੂੰ ਇਥੇ ਮਾਨਸਾ ਦੇ ਵਿੱਚ ਵੀ ਵੱਡਾ ਟਰੈਕਟਰ ਮਾਰਕ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੰبتدي ਅੱਗੇ ਤਿਆਰੀ ਅਸੀਂ ਜਿਹੜੀ ਵੱਡਾ ਇਕੱਠ ਕਰਨਾ ਹੈ ਮਤਲਬ ਜ਼ਿਲ੍ਹਾ ਲੁਧਿਆਣੇ ਦੀ ਮੰਡੀ ਮੁੱਲਾਂਪੁਰ ਦੇ ਵਿੱਚ ਉਹ ਲੱਖਾਂ ਦਾ ਇਕੱਠ ਕਰਕੇ ਉੱਥੇ ਅਸੀਂ ਪਾਲਸੀ ਦੇ ਵਿਰੁੱਧ ਇੱਕ ਨਵਾਂ ਐਲਾਨ ਕਰਾਂਗੇ ਜਿਹਦੇ ਅੱਗੇ ਟੇਕ ਨਹੀਂ ਸਕਣੀ ਪੰਜਾਬ ਸਰਕਾਰ ਦਾ ਜਿੰਤੋਂ ਤੱਕ ਇਹਨਾਂ ਦੀ ਇਹ ਜ਼ਮੀਨ ਕਬਜ਼ਾ ਕਰਨ ਦਾ ਸਵਾਲ ਆ ਪਹਿਲਾਂ ਵੀ ਜ਼ਮੀਨਾਂ ਕਬਜ਼ਾ ਕਰਨਾ ਅੱਜ ਜਿਹੜਿਆਂ ਤੇ ਅਸੀਂ ਬੈਠੇ ਆਂ ਦਾ ਅਸੀਂ ਜਾਜਾ ਲੈਣਾ ਆਏ ਸੀ ਇਹ ਜ਼ਮੀਨ ਰੱਲਾ ਪਿੰਡ ਦੀ ਆ ਇਸ ਪਿੰਡ ਦੇ ਵਿੱਚ 1978 ਦੇ ਵਿੱਚ ਬਾਦਲ ਸਰਕਾਰ ਸੀ ਉਦੋਂ ਕਾਫੀ ਜ਼ਮੀਨ ਇੱਥੇ ਰੋਕੀ ਸੀ ਇਹਨਾਂ ਨੇ ਅੱcke ਮਜ਼ਦੂਰਾਂ ਨੂੰ ਕਲੋਨੀਆਂ ਦੇਵਾਂਗੇ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਆ ਇੱਧਰਲੇ ਪਾਸੇ ਜਿੱਧਰ ਅਸੀਂ ਤੁਹਾਨੂੰ ਦਿਖਾਵਾਂਗੇ ਇਹ 18-20 ਕਿੱਲੇ ਜ਼ਮੀਨ ਆ ਇਹ ਜਿਹੜੀ ਕਲੋਨੀਆਂ ਪਾਈਆਂ ਵੀ ਹੋਈਆਂ ਪੁੱਛ ਉਹਨਾਂ ਦਾ ਵੀ ਤੁਸੀਂ ਹਾਲ ਦੇਖੋਗੇ ਕਿਸੇ ਮਜ਼ਦੂਰ ਨੂੰ ਨਹੀਂ ਦਿੱਤੀ ਜ਼ਮੀਨ ਪੰਚਾਇਤ ਦੀ ਸੀ ਪੰਚਾਇਤ ਦੀ ਜਿਹੜੀ ਉਪਜਾਊ ਜ਼ਮੀਨ ਸੀ ਉਹ ਰੋਕ ਕੇ ਇਹਨਾਂ ਨੇ ਬੰਜਰ ਬਣਾ ਦਿੱਤੀ ਹੈ ਉਵੇਂ ਹੀ ਪਈ ਹੈ ਇਹਨੂੰ ਲਗਭਗ 45 ਸਾਲ ਹੋ ਗਏ ਐਮੇਜਮੈਂਟ ਜਿਹੜੀ ਲੈਂਡ ਪੂਲਿੰਗ ਪਾਲਸੀ ਦੇ ਤਹਿਤ ਪਿੰਡ ਠੂਠਿਆਂ ਵਾਲੀ ਦੀ 212 ਕਿੱਲੇ ਉਹ ਜਿਹੜੀ ਨਵੀਂ ਮਤਲਬ ਅਖਵਾ ਕਰਨ ਜਾ ਰਹੇ ਆ ਐਮੇਜਮੈਂਟ ਵਿੱਚ ਪਿੰਡ ਇੱਥੇ ਜੋਗੀਪੀਰ ਹੈ ਉਹਨਾਂ ਦੀ 118 118 ਕਿੱਲੇ ਪੰਡ ਜੋਗੀ ਪੀਰਾਂ ਦੀ ਜਿਹੜੀ ਹੈਗੀ ਜਿਹੜੀਆਂ ਜਣੇ ਜੰਗਲ ਤਾਂ ਬਣ ਗਏ ਉਹ ਉੱਥੇ ਜੋ ਕੁਛ ਇਹ ਕਹਿੰਦੇ ਉਹ ਨਹੀਂ ਕੀਤਾ ਇਹਨਾਂ ਨੇ ਅੱਛੀ ਹੁਣ ਵੀ ਇਹ ਗੱਲ ਦਾਅਵੇ ਨਾ ਕਹਨੇ ਆ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਸੀ ਦੇ ਤਹਿਤ ਜ਼ਮੀਨਾਂ ਕਬਜ਼ੇ ਕਰ ਰਹੇ ਨੇ ਉਹਨਾਂ ਦਾ ਵੀ ਹਾਲ ਹੀ ਹੋਣਾ ਆ ਪੰਜਾਬੂ ਜ਼ਮੀਨਾਂ ਇਹਨਾਂ ਨੇ ਖੰਜਰ ਬਣਾ ਦੇਣੀਆਂ ਜਣੀ ਜਦੋਂ ਕਿ ਕੌਮੀ ਘਟਾ ਵੀ ਇੱਕ ਪੰਜਾਬ ਨੇ ਕੇਂਦਰੀ ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਇਆ ਇਸੇ ਜ਼ਮੀਨ ਚੋਂ ਪਾਇਆ ਨਾ ਸੀ ਪਰ ਇਹ ਥਾਂ ਥਾਂ ਦੇ ਉੱਤੇ ਹੀ 65000 ਏਕੜ ਹੁਣ ਕੋਲੀ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਆ ਗਈ ਇਹ ਜਿਹੀਆਂ ਕਲੋਨੀਆਂ ਦੇ ਤਹਿਤ ਹਮਦਰ ਖਾਲੀ ਰਖਾਈ ਪਈ ਹੈ ਇਹ ਪੰਜਾਬ ਨੂੰ ਵੀ ਘਟਾ ਹੌਲੀ ਹੌਲੀ ਪੰਜਾਬ ਦੇ ਹੱਥੋਂ ਜ਼ਮੀਨ ਖੁੱਸ ਜਾਣੀ ਹੈ ਤੇ ਇਹ ਜਿਹੜਾ ਕੇਂਦਰੀ ਅਨਾਜ ਪੂਲ ਦੇ ਵਿੱਚ ਅਨਾਜ ਪਾਉਣਾ ਹੁੰਦਾ ਉਹਨੂੰ ਵੀ ਘਟਾ ਹੈ ਮੈਂ ਕਹਿੰਦਾ ਕੋਈ ਵੀ ਸਰਕਾਰ ਇਹ ਜੀ ਨਹੀਂ ਹੋਊ ਜਿਹੜੀ ਆਪਦੇ ਕੁਦਰਤੀ ਖੂਮੇਆਂ ਨੂੰ ਖਤਮ ਕਰਦੀ ਹੋਵੇ ਪੰਜਾਬ ਕੋਲੇ ਦੋ ਹੀ ਕੁਦਰਤੀ ਖੂਮੇ ਆ ਇੱਕ ਪਜਾਊ ਜ਼ਮੀਨ ਤੇ ਇੱਕ ਦਰਿਆ ਮੰਦਪਾਂ ਹੋਰ ਕੁਝ ਨਹੀਂ ਹੈ ਮਤਲਬ ਪੰਜਾਬ ਕੋਈ ਇਹ ਜਿਹੜੀ ਪਜਾਊ ਧਰਤੀ ਉਹ ਵੀ ਖਤਮ ਕਰ ਰਹੀ ਹੈ ਪਹਿਲਾਂ ਸਰਕਾਰਾਂ ਨੇ ਵੀ ਕਰੀ ਹੁਣ ਵਾਲੀ ਓਦੋਂ ਤੇਜ਼ੀ ਨਾਲ ਕਰ ਰਹੀ ਹੈ ਇਹੀ ਹਾਲ ਪਾਣੀਆਂ ਦਾ ਉਹਦੇ ਤੇ ਕੀਤੀ ਆਪਾਂ ਫੇਰ ਗੱਲ ਕਰਾਂਗੇ ਤੁਸੀਂ ਆ ਨਿਗਾਹ ਮਾਰਿਓ ਕਿ ਕੋਈ ਮਜ਼ਦੂਰ ਇਹਦੇ ਵਿੱਚ ਵੱਸਦਾ ਵੀ ਹੈ ਕਿਸੇ ਨੂੰ ਕਬਜ਼ਾ ਦਿੱਤਾ ਵੀ ਹੈ ਤੇ ਜਾਂ ਫਿਰ ਕਿਉਂ ਇੰਨੀ ਜ਼ਮੀਨ ਹੈ ਜਿਹੜੀ ਉਹ ਇੱਥੇ ਖੰਜਰ ਬਣਾ ਦਿੱਤੀ ਤੇ ਇਹਦੀ ਜਵਾਬ ਦੇ ਕਾਉਣਾ ਹੈ ਦਾਨਿਕ ਹੋਰ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਵੇਚ ਕੇ ਝੂਠ ਮਾਰ ਰਹੀ ਹੈ ਪੰਜਾਬ ਸਰਕਾਰ ਕਿ ਆਪ ਦੀਆਂ ਜ਼ਮੀਨਾਂ ਵੇਚੋ ਵਾਹੋ ਲਾਉਣ ਲਓ ਕੁਝ ਵੀ ਕਰੋ ਪਰ ਇਹ ਨਿਰਾ ਝੂਠ ਹੈ ਉਹਦੇ ਖਸਰਾ ਨੰਬਰ ਮਤਲਬ ਜਨਤਕ ਕਰਦੇ ਇਹਨਾਂ ਨੇ ਕਿ ਆਹ ਹਾ ਹਾ ਖਸਰਾ ਨੰਬਰ ਉਹਦੇ ਵਿੱਚ ਆ ਚੁੱਕੇ ਨਹੀਂ ਤੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੇ ਨੋਟਿਸ ਭੇਜਦੇ ਥੱਲੇ ਕੋਈ ਲੋਨ ਨਹੀਂ ਮਿਲੂਗਾ ਕੋਈ ਕਰਜ਼ਾ ਨਹੀਂ ਲਿਆ ਜਾਊਗਾ ਕੋਈ ਉਹਦਾ ਮਤਲਬ ਵੇਚ ਵਟ ਨਹੀਂ ਹੋਊਗੀ ਕੋਈ ਤਵਾਦਲਾ ਨਹੀਂ ਹੋਊਗਾ ਅੱਜ ਤਮ ਉਹ ਰੁਕ ਚੁੱਕੀ ਆ ਜਿੱਥੇ ਜ਼ਮੀਨ ਹੋ ਗਿਆ ਕਿਸਾਨ ਦੇ ਹੱਥੋਂ ਜੇਕਰ ਨਾ ਜਾ ਚੁੱਕੀ ਐ ਹੁਣ ਤਾਂ ਇਹ ਜਿਵੇਂ ਮੋਦੀ ਨਹੀਂ ਸੀ ਤਾਲੇ ਮਾਰਦਾ ਜੋ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੇ ਸੀ ਬਾਅਦ ਵਿੱਚ ਐਮੈਂਡਮੈਂਟਾਂ ਕਰਾ ਲੂਗਾ ਕਰਾ ਲੂ ਹੁਣ ਇਹ ਵੀ ਪਹਿਲਾਂ 30000 ਕੇ ਲੈ ਦਿੰਦੇ ਮੰਗੇ ਜਿੰਨਾ ਚਿਰ ਛਾਰੀ ਨਹੀਂ ਹੁੰਦੀ ਹੁਣ 50000 ਕਰਤਾ 50 ਤੋਂ ਬਾਅਦ ਕਹਿੰਦੇ ਲੱਖ ਦੇਵਾਂਗੇ ਇਹ ਉਹ ਐਮੈਂਡਮੈਂਟ ਇਹ ਐਮੈਂਡਮੈਂਟ ਨਾਲ ਨਹੀਂ ਸਰਨਾ ਇੱਕੋ ਹੀ ਮੰਗ ਹੈ ਕਿ ਜਿਹੜੀ ਇਹ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਉਹਨੂੰ ਰੱਦ ਕਰੋ ਬਰਨਾ ਲੋਕਾਂ ਦੇ ਤਿੱਖੇ ਰੋਧ ਦਾ ਸਾਹਮਣਾ ਕਰਨਾ ਪਊਗਾ ਸਭ ਪਹਿਲਾ ਝੂਠਾ ਇਹ ਦੂਜਾ ਝੂਠਾ ਉਹਨਾਂ ਦਾ ਕਿ ਲੋਕਾਂ ਤੋਂ ਅਸੀਂ ਸਹਿਮਤੀ ਨਾਲ ਲੈ ਰਹੇ ਹਾਂ ਜੇ ਸਹਿਮਤੀ ਨਾਲ ਲੈ ਰਹੇ ਹਾਂ ਤਾਂ ਜਨਤਕ ਕਰੋ ਅਖਬਾਰਾਂ ਨੂੰ ਦਿਓ ਕਿ ਆਹਾ ਪਿੰਡ ਇਹਨੇ ਲੋਕਾਂ ਦਾ ਸਹਿਮਤ ਹੋ ਗਏ ਤੇ ਜਾਂ ਅਸੀਂ ਕਰ ਰਹੇ ਹਾਂ ਜਨਤਕ ਕਿਉਂਕਿ ਭਾਰਤ ਜਿਹੜਾ ਸੰਵਿਧਾਨ ਹੈ ਭਾਰਤ ਦਾ ਉਹਦੇ ਵਿੱਚ ਇੱਕ ਧਾਰਾ ਹੈ ਕਿ ਜਿਹੜੀ ਪੰਚਾਇਤ ਹੈ ਪੰਚਾਇਤ ਤੋਂ ਅੱਗੇ ਜਿਹੜੀ ਗ੍ਰਾਮ ਸਭਾ ਹੈ ਪਿੰਡ ਦੀ ਉਹ ਸਭ ਤੋਂ ਉੱਚਤਮ ਹੈ ਉਹਦੇ ਫੈਸਲੇ ਨੂੰ ਕੋਈ ਰੱਦ ਨਹੀਂ ਕਰ ਸਕਦਾ ਮੈਂ ਕਹਿੰਦਾ ਦਰਜਣਾ ਪਿੰਡਾਂ ਨੇ ਹੁਣ ਤੱਕ ਉਹ ਗ੍ਰਾਮ ਸਭਾ ਬੁਲਾ ਕੇ ਮਤੇ ਪਾਤੀਆ ਕੋਈ ਨਹੀਂ ਪੁੱਛਦਾ ਉਹਨਾਂ ਮਤੇ ਨੂੰ ਤੇ ਦੂਜੇ ਪਾਸੇ ਕਹਿ ਰਹੇ ਆ ਅਸੀਂ ਲੋਕਾਂ ਦੀ ਸਹਿਮਤੀ ਨਾ ਲੈਨੇ ਜੇ ਸਹਿਮਤੀ ਆ ਤਾਂ ਫਿਰ ਗ੍ਰਾਮ ਸਭਾਵਾਂ ਦੇ ਮਤੇ ਕਿਉਂ ਇਹ ਬਿਲਕੁਲ ਝੂਠ ਮਾਰ ਰਹੇ ਨੇ ਲੋਕਾਂ ਨੂੰ ਘੁਮਰਾਹ ਕਰ ਰਹੇ ਨੇ ਪਰ ਅਸੀਂ ਚੁੱਲਣ ਨਹੀਂ ਦੇਵਾਂਗੇ ਜੱਗ ਯਾਰ ਕਰਾਂਗੇ ਹਰ ਘਰ ਨੂੰ ਲੋਕਾਂ ਸਾਹਮਣੇ ਲੈ ਕੇ ਜਾ